ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਵਾਲੀ ਵੀਡੀਓ ਕਰਦੇ ਆ ਇੱਥੋਂ ਸਟਾਰਟ। ਮਿਸਤਰੀਆਂ ਨੂੰ ਚਾਹ ਫੜਾਤੀ 10 ਵਜੇ ਦੀ ਤੇ ਅੰਦਰ ਨਾਨੀ ਦੋਤੀ ਬੈਠੀਆਂ ਨੇ। ਦਿਖਾਉਣੀ ਆ ਤੁਹਾਨੂੰ, ਕੱਲ ਵਾਲੀ ਵੀਡੀਓ 'ਚ ਦਿਖਾਇਆ ਸੀ ਨਾ ਮੰਮੀ ਨੂੰ ਅਸੀਂ ਇੱਥੇ ਲਿਆਏ। ਤੇ ਨਾਨੀ ਦੋਤੀ ਦੇਖਦੇ ਆ ਕੀ ਕਰਦੇ ਨੇ, ਨਾਲੇ ਮੰਮੀ ਨੂੰ ਚਾਹ ਦਿੰਦੇ ਆ।
ਹੋ ਜਾਏ ਹੱਥ ਪਸਾਰੇ ਪੈਰ ਪਸਾਰੇ, ਬਾਜਾ ਤੇਰੀ ਵਾਰੀ।
ਮੈਂ ਤੁਹਾਨੂੰ ਬੈਕ ਕੈਮਰੇ ਨਾਲ ਲਓ ਜੀ, ਕੀ ਕਰੀ ਜਾਂਦੇ ਹੋ?
ਚ ਖੜੋਤੀ ਜੰਨ ਜੰਨ ਨੇ ਪੁੱਛਿਆ ਕਿਹੜਾ ਵਾ ਵੱਜਣ ਢੋਲਕਿਆ ਤੇਰਾ ਵਿਆਹ।
ਕੀ ਕਰੀ ਜਾਂਦੇ ਹੋ?
ਇਤਨੀ ਇਤਨੀ ਕਰਦਾ ਕਿ
ਹਾਂ।
ਇਡਲੀ ਉਡਲੀ ਕਰਦਾ।
ਕਿਹੜੀ ਇਤਨੀ ਇਤਨੀ ਕਰਦਾ।
ਅੱਛਾ, ਕੱਲ ਦੀ ਮੰਮੀ ਕੋਲੇ ਨਹੀਂ ਹਿਲਦੀ ਇਹ। ਇਹਨੂੰ ਇੰਨਾ ਇਹ ਹੋਇਆ ਪਿਆ, ਚਾਅ ਚੜਿਆ ਪਿਆ ਵੀ ਨਾਨੀ ਸਾਡੇ ਘਰੇ ਆ ਗਈ।
ਇਤਨੀ ਇਤਨੀ ਕਰਦਾ। ਹਾਂ, ਇਤਨੀ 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 ਚੌੜੇ ਕੰਨ ਬਾਗਾ ਵਿੱਚ ਖੜੋਤੀ ਜੰਨ ਜੰਨ ਨੇ ਪੁੱਛਿਆ ਤੇਰੇ ਯਾਰ ਵੱਜਣ ਢੋਲਕਿਆ ਤੇਰਾ ਵਿਆਹ।
ਜਦ ਮੰਮੀ ਪਹਿਲਾਂ ਹੀ ਸੀ, ਜਦ ਇਹ ਛੋਟੀ ਸੀ ਨਾ, ਇਹਨੂੰ ਪਤਾ ਨਹੀਂ ਸੀ। ਲੈ, ਮੇਰੀ ਨਹੀਂ ਇਹ ਗੱਲ ਸੁਣਦੀ ਹੈਗੀ, ਆਪਦੇ ਹੀ ਰਾਗ ਲਾਪਦੀਆਂ ਨੇ। ਮੰਮੀ ਨੇ ਆ ਬਣਾ ਕੇ ਦਿੱਤੀ ਇਹਨੂੰ ਕੈਪ ਹੁਣ ਨਵੀਂ। ਜਸਨੀ ਰਵਨੀਤ ਨੂੰ ਦੂਜੀ ਬਣਾਈ ਸੀ, ਇਹਨੂੰ ਆ ਬਣਾਈ ਆ।
ਇਤਨੀ ਇਤਨੀ ਚੌੜੇ ਕੰਨ, ਇਤਨੀ ਇਤਨੀ
ਲਓ
ਮੈਂ ਵੀ ਵੀ ਖਾਈ ਦੀ ਬਾਤ
ਚੌੜੇ
ਲਓ ਭਾਈ,
ਦੁਨੀਆ।
ਇੰਗਣ ਮਿੰਗਣ ਚੌੜੀ ਚਲੀ।
ਚਾਹ ਪੀਵੋਗੇ? ਚਾਹ ਜਸਨੀ ਤੂੰ ਪੀਵੇਂਗਾ?
ਥੋੜੀ ਥੋੜੀ ਪੀਵਾਂਗੇ। ਨਾ, ਇਹਨੂੰ ਤਾਂ ਦੁੱਧ ਪੀ ਲਿਆ, ਇਹਦਾ
ਨਹੀਂ, ਮੈਂ ਵੀ ਨਹੀਂ ਪੀਊਂਗੀ।
ਪੀ ਲੈ ਜੇ ਪੀਣੀ ਆ।
ਦੁੱਧ ਪੀ ਲੈ ਕੇ।
ਦੁੱਧ ਵੀ ਲੈ।
ਹਾਂ, ਇਹ ਤਾਂ ਸਿਆਣਾ ਬੱਚਾ, ਬਹੁਤ ਸਿਆਣਾ ਬੱਚਾ, ਇਹ ਤਾਂ ਬੜਾ ਸਿਆਣਾ ਗੁਲਗੁਲ ਹੋ।
ਜਸਨੀਤ, ਕੌਣ ਆਇਆ ਤੇਰੇ ਕੋਲੇ?
ਲਾਲੀ।
ਨਾਨੀ। ਹੁਣ ਰਾਤ ਦੀ ਮੰਮੀ ਕੋਲੋਂ ਹੀ ਨਹੀਂ ਹਿਲਦੀ ਇਹ ਤਾਂ ਕੱਲ ਦੀ। ਇਹਨੂੰ ਤਾਂ ਚਾਅ ਹੈ ਪੂਰੀ, ਉਹ ਹੋਇਆ ਪਿਆ ਵੀ
ਇਤਨੀ ਇਤਨੀ ਚੌੜੇ ਕੰਨ ਬਾਗਾ ਵਿੱਚ ਖੜੋਤੀ
ਨਹੀਂ
ਚਾਅ ਜਿਹਾ
ਜੰਨ ਜੰਨ ਨੇ ਤੇਰਾ
ਨਹੀਂ
ਚੜਿਆ ਪਿਆ।
ਤੇਰਾ ਵਿਆਹ, ਤੇਰਾ ਵਿਆਹ, ਤੇਰਾ।
ਹਾਂ ਦੇਖੋ, ਫੜਾ ਕੇ ਚਾਹ ਪਹਿਲੇ ਜਾਵਾਂ ਮੈਂ ਤਾਂ।
ਲੈ ਭਾਈ, ਇੰਗਣ ਮਿੰਗਣ ਕਰੀਏ, ਇੰਗਣ ਮਿੰਗਣ।
ਫੜੋ ਚਾਹ ਆਪਦੀ, ਮੇਰੇ ਤਾਂ ਬਹੁਤ ਕੰਮ ਪਏ ਨੇ।
ਬਸ ਮੈਨੂੰ ਕੱਪੀ ਚ ਪਾ ਕੇ ਦੇ ਦੇਣਾ, ਤਾਂ ਪੀਣੀ ਨਹੀਂ, ਥੋੜੀ ਲੈਣੀ ਆ। ਪਹਿਲਾਂ ਮੈਨੂੰ ਸੰਦੀਪ ਨੂੰ ਦੇ।
ਉਹ ਉਹਨਾਂ ਨੇ ਵੀ ਥੋੜ੍ਹੀ ਥੋੜ੍ਹੀ ਲਈ ਆ ਵੀਰੇ ਨੇ, ਉਹ ਕਹਿੰਦੇ ਅਸੀਂ।
ਬਸ ਇੰਨੀ ਤਾਂ ਪਕੜੇ ਨੇ ਤਾਂ ਦੁੱਧ ਪੀ ਲਿਆ ਹੁਣ। ਇਹਨੇ ਤਾਂ ਦੁੱਧ ਪੀ ਲਿਆ ਭਾਈ।
ਸੰਦੀਪ ਕਹਿੰਦਾ ਮੈਂ ਨਹੀਂ ਪੀਣੀ। ਚਾਹ ਫੜਾਤੀ ਹੁਣ ਤੇ ਹੁਣ ਦੇਖਦੇ ਆ ਅਗਲੇ ਕੰਮ। ਗੱਡੀ ਝਾੜ ਕੇ ਇੱਧਰ ਕਰਦੇ ਆ, ਪੇਟੀ ਤੇ ਕੁਛ ਸਮਾਨ ਸੈੱਟ ਕਰਦੇ ਆ। ਲਓ, ਸੋਹਣੀ ਸੋਹਣੀ ਧੁੱਪ ਨਿਕਲੀ ਆ। ਲਓ ਜੀ, ਤੁਸੀਂ ਆ ਵੀ ਦੇਖ ਲਓ, ਆ ਮੇਰੀ ਕਿੱਦਣ ਦੀ ਲਿਆਂਦੀ, ਕਿੱਦਣ ਦੀ ਤਾਂ ਕਾਹਨੂੰ, ਉਦਣ ਜਿੱਦਣ ਅਸੀਂ ਉਹਦੇ ਗਿੱਧੇ ਦਾ ਸਮਾਨ ਲੈਣ ਗਏ ਸੀ ਬਰਨਾਲੇ, ਉਦੋਂ ਲਿਆਂਦੀ ਸੀਗੀ ਬੂਲ ਪੱਛਮ। ਮੰਮੀ ਨੂੰ ਦਿਖਾਉਂਦੀ ਸੀ ਮੈਂ।
ਆ ਵੀ ਵਰਤਮਾਨ ਦੀ ਆ।
ਤੇ ਹਾਂਜੀ ਹਾਂ, ਵਰਧਮਾਨ ਦੀ ਆ। ਤੇ ਉਹ ਆ, ਉਹ ਵਧੀਆ ਸੀ। ਉਹ ਇੱਕ ਆਂਟੀ ਦੀ ਸ਼ਾਪ ਸੀਗੀ, ਮੈਂ ਉੱਥੋਂ ਕਦੇ ਲਈ ਤਾਂ ਹੈ ਨਹੀਂ, ਬਸ ਮੈਂ ਕਿਹਾ ਚੱਲ ਵਧੀਆ ਮੈਨੂੰ ਲੱਗੀ। ਮੈਂ ਕਰੋਸ਼ੀਆ ਵੀ ਉਸ ਦਿਨ ਲਿਆਂਦਾ, ਮੇਰੇ ਕੋਲ ਹੋਰ ਵੀ ਪਏ ਨੇ ਘਰੇ। ਮੈਂ ਕਿਹਾ ਆਹ ਹੁਣ ਨਵੇਂ ਜਿਹੇ ਡਿਜ਼ਾਈਨ ਚ ਆ ਗਏ, ਦਿਖਾ ਦੇ ਜਸਨੀਤ, ਐਂ ਕਿਉਂ ਕਰਦੀ ਹੁੰਨੀ ਆ?
ਇਹ ਦੇਖੋ ਮੰਮਾ।
ਤੇ ਵੀ ਉਹ ਆ ਰਵਨੀਤ ਦੀ ਬਣਾਉਣੀ ਆ ਉਹ ਜਾਕਟ।
ਸਾਡੇ ਪੁੱਤ
ਮੇਰੀ ਮੰਮੀ ਹੈਗੀ ਆ ਸਿਲਾਈ ਦੀ ਮਾਸਟਰ, ਮੈਂ ਹੈਗੀ ਆ ਖਰੋਸੀਏ ਦੀ, ਕਿਉਂਕਿ ਮੈਂ ਹੁਣ ਚਲਾਉਣੀ ਘੱਟ ਆ, ਟਾਈਮ ਘੱਟ ਲੱਗਦਾ ਬੈਠਣ ਜੇ ਦਾ। ਆ ਦੇਖੋ, ਮੇਰੀ ਮੰਮੀ ਨੂੰ ਕਰੋਸੀਆ ਨਹੀਂ ਆਉਂਦਾ ਹੈਗਾ, ਇਹ ਸਿਲਾਈਆ ਦੀ ਮਾਸਟਰ ਆ।
ਮੈਨੂੰ ਨਹੀਂ।
ਸਿਲਾਈਆ ਤੇ ਕੁਛ ਮਰਜ਼ੀ ਸਾਰਾ ਦਿਨ ਬੁਣੀ ਜਾਊ, ਤੇ ਮੈਨੂੰ ਕਰੋਸੀਆ ਪੂਰਾ ਚਲਾਉਣਾ ਆਉਂਦਾ। ਹੁਣ ਆਹ ਦੋ ਆ ਹੈਗਾ ਸੀ ਗ੍ਰੀਨ ਜਿਹਾ ਕਲਰ ਆ, ਕੈਮਰੇ 'ਚ ਥੋੜਾ ਜਿਹਾ ਨਾ ਇਹ ਲਾਈਟ ਦਿਸਦਾ ਤੇ ਉਹਦਾ ਪੂਰਾ ਮਤਲਬ ਜ਼ਿਆਦਾ ਪੈਰਟ ਵੀ ਨਹੀਂ ਹੈਗਾ, ਵਧੀਆ ਜਾਨੀ ਪੈਰਟ ਜਿਹਾ।
ਕੈਮਰੇ 'ਚ ਪਤਾ ਨਹੀਂ ਕਿਉਂ ਦਾ ਚਿੱਟਾ ਚਿੱਟਾ ਜਿਹਾ ਦਿਸਦਾ, ਤੇ ਉਹਦੇ ਨਾਲ ਆਹ ਰੈੱਡ ਹੈ, ਪੂਰਾ ਰੈੱਡ ਰੈੱਡ। ਤੇ ਆਈ ਦਾ ਕਲਰ ਬਹੁਤ ਸੋਹਣਾ ਲੱਗਦਾ, ਕੈਮਰੇ 'ਚ ਫਿੱਕਾ ਲੱਗੀ ਜਾਂਦਾ ਪਤਾ ਨਹੀਂ ਕਿਉਂ। ਤੇ ਇਹ ਹੁਣ ਮੰਮੀ ਨੂੰ ਕਹਿੰਦੀ ਆ, ਮੈਂ ਕਿਹਾ ਗੋਲੇ ਕਰ ਦੇਣਗੇ। ਆ ਮੈਂ ਕਰ ਲਈ ਸੀ ਇੱਕ ਦਿਨ ਬੈਠੀ ਬੈਠੀ ਨੇ, ਫਿਰ ਮੈਂ ਕਰ ਲੂੰਗੀ ਪਿੱਛੇ।
ਦਿਓ ਮਮਾ।
ਤੇ ਆ ਜਸਨੀਤ ਦੇ ਪਾਈ ਹੋਈ ਆ ਕਾਕੇ ਵਾਲੀ, ਇਹ ਮੇਰੀ ਮੰਮੀ ਬਣਾਉਂਦੀ ਹੁੰਦੀ ਆ। ਇਹ ਹੈਗੀ ਆ ਉੱਥੇ ਆ ਨਾ ਮੇਰੇ ਭਤੀਜੇ ਹਸਨਦੀਪ ਪਾਉਂਦਾ ਹੁਣ,
ਦੀਦਾ।
ਹਾਂ, ਪਹਿਲਾਂ ਕੀਰਤ ਤੁਸੀਂ।
ਪਹਿਲਾਂ ਜੈਪੂ ਦੀ ਸੀ ਇਹ, ਕੀਰਤ ਨੂੰ ਬਣਾ ਕੇ ਦਿੱਤੀ ਸੀ ਉਹਨੇ ਪਾਈ ਆ, ਹੁਣ ਹਸਨਦੀਪ ਦੇ ਆਉਂਦੀ ਆ।
ਹਾਂ,
ਤੇ ਜਸਨੀਤ ਨੂੰ ਵੀ ਇਹੋ ਜਿਹੀ ਇੱਕ ਮੰਮੀ ਤੋਂ ਬਣਵਾਵਾਂਗੇ, ਮੈਨੂੰ ਬਹੁਤ ਸੋਹਣੀ ਲੱਗਦੀ ਹੁੰਦੀ ਸੀ।
ਮੰਮਾ, ਮੇਰੀ ਫਰਾਕੀ ਬਣਦੀ ਆ।
ਮੰਮੀ ਨੇ ਉਦੋਂ ਉਹਨੂੰ ਬਣਾਈ, ਫਿਰ ਮੰਮੀ ਦੇ ਅਟੈਕ ਆ ਗਿਆ।
ਮੰਮਾ, ਮੇਰੀ ਫਰਾਕੀ ਬਣਦੀ ਆ।
ਹਾਂ, ਤੇਰੀ ਫਰਾਕੀ ਬਣਦੀ ਆ। ਮੰਮੀ ਨੂੰ ਅਟੈਕ ਆ ਗਿਆ ਨਾ, ਕਾਕੇ ਵਾਲੀ ਕੋਟੀ ਸੋਹਣੀ ਲੱਗਦੀ ਸੀ। ਚੱਲ ਮੈਂ ਕਿਹਾ ਹਜੇ ਤਾਂ ਜਸਨੀਤ ਦੇ ਸੋਹਣੀ ਲੱਗੂ, ਜਸਨੀਤ ਕਿਹੜਾ ਹਲੇ ਜ਼ਿਆਦਾ ਵੱਡੀ ਹੋਈ ਆ। ਤੇ ਬੱਚਿਆਂ ਦੀ ਸੋਹਣਾ ਲੱਗਦਾ ਇਹ ਸੈੱਟ ਜਿਹਾ, ਦੇਖੋ ਕਿੰਨੀ ਸੋਹਣੀ ਆ। ਇਹ ਅਸੀਂ ਕੱਲ ਤਾਂ ਲਿਆਂਦੀ ਵੀ ਫਿਰ ਇਹਦਾ ਨਾਪ ਜਾ ਜਾਂਦਾ ਨਾਲੇ ਹਨਾ। ਉਹ ਤਾਂ ਮੰਮੀ ਦੀ ਬਣਾਏ ਹੋਏ ਨੇ ਇਹ।
ਆਦੀ ਰੁਕੋ ਪੈਸ ਲਾ ਦੀ।
ਆਹ ਦੇਖੋ, ਆਹ ਡਿਜ਼ਾਈਨ ਬਣਾਵਾਂਗੇ।
ਤੂੰ ਕਿੱਥੋਂ ਬਣਾ ਲੇਂਗੀ? ਤੇਰੀ ਨਾਨੀ ਨੂੰ ਤਾਂ ਕਰੋਸੀਆ ਨਹੀਂ ਚਲਾਉਣਾ ਆਉਂਦਾ।
ਹੈ ਮੰਮੀ, ਕਾਕਿਆਂ ਵਾਸਤੇ ਚਿੱਟਾ ਰੰਗ ਕਿ ਮੈਨੂੰ ਲੱਗਦਾ ਕਰੀਮ ਜਿਹਾ ਵੀ ਸੋਹਣਾ ਲੱਗੂ ਹਨਾ।
ਕਰੀਮ ਵੀ ਸੋਹਣਾ ਲੱਗੂ, ਚਿੱਟਾ ਤਾਂ ਹੁਣ ਪਹਿਲਾਂ ਆਪਾਂ ਬੁਣੇ ਨਹੀਂ।
ਨਾਨੀ ਲਾਦੀ ਆਤੀ ਕਰੀ।
ਚਿੱਟਾ ਬੁਣਿਆ ਹੋਇਆ। ਹਾਂ,
ਇਹ ਤਾਂ ਜੇ ਇੱਕ ਉਹ ਪਾ ਲੂਗਾ ਗਾਹਾਂ ਨੂੰ ਫੇਰ ਇਹਦੇ ਆ ਜਾਊ।
ਬਸ ਇੰਨੀਆਂ ਕੀ ਕਰਨੀਆਂ ਨੇ, ਬਣਾ ਲੈਣਗੇ।
ਹਾਂ
ਇਹਨੂੰ ਇੱਕ ਹੋਰ ਬਣਾ ਦਾਂਗੇ ਕਰੀਮ ਜੀ।
ਹਾਂ,
ਲੈ ਲੈ ਲੈ, ਮੇਰੀ ਧੀ ਵੀ ਲੱਗ ਗਈ ਬੁਣਨ। ਸਕੂਲ ਜਾਣਾ ਹਜੇ ਆਪਾਂ ਨੇ, ਇਹ ਕੋਰਸ ਬਾਅਦ ਚ ਹੋਣਗੇ।
ਮੰਮਾ, ਮੰਮਾ, ਮੇਰੇ ਤਾਂ ਟੋਟ ਲੈ ਗਏ।
ਆ ਦੇਖ ਕਿੰਨੇ ਚਲੇ ਗਏ ਆ।
ਕਹਿੰਦੀ ਦੰਦ
ਤਾਂ ਟੋਟ ਗਏ।
ਦੋ ਮੇਰੇ ਚਲੇ ਗਏ ਕਹਿੰਦੀ। ਮੇਰੇ ਕਿੰਨੇ ਚਲੇ ਗਏ ਦੇਖ।
ਤੇਰੇ ਸਾਰੇ ਪੂਰੇ ਨੇ ਹਜੇ, ਤੇਰੇ ਦੰਦ ਸਾਰੇ ਹੈਗੇ ਨੇ, ਨਾਨੀ ਦੇ ਵੀ ਹੈਗੇ ਨੇ, ਨਾਨੀ ਦੇ ਜਾੜਾਂ ਨਹੀਂ ਹੈਗੀਆਂ ਹਨਾ।
ਹੈਂ। ਕਿੰਨੇ ਚਲੇ ਗਏ ਦੱਸ ਦੇ। ਹਾਂ,
ਆ ਮੇਰੇ ਗੋਲੇ ਦਿਓ ਭਾਈ, ਰੈੱਡ ਦੇ ਦੋ ਪੁੱਤ,
ਦੇ ਦੇ ਕਹਿ ਲੈ ਲਾ।
ਨਹੀਂ, ਨਹੀਂ, ਨਹੀਂ,
ਦੇ ਦੋ।
ਦੇ ਦੇ ਪੁੱਤ, ਸਾਂਭ ਕੇ ਰੱਖ ਦੋ ਲਿਫਾਫੇ ਚ ਪਾ ਕੇ।
ਮੈਂ ਸੰਭਾਲਦਾ, ਤੁਸੀਂ ਤਾਂ ਗੰਦੇ ਕਰ ਦੋਗੇ, ਗੰਦੇ ਕਰ ਦੋਗੇ ਤੁਸੀਂ।
ਲਿਫਾਫੇ ਚ ਪਾ ਕੇ ਰੱਖ ਦੋ। ਇਹ ਚ ਪਾ ਕੇ ਰੱਖ ਦੇ ਲੈ।
ਲੈ ਪਾ ਦੇ ਚ,
ਇਹ ਚ ਪਾ ਦੇ।
ਨਹੀਂ।
ਮੈਨੂੰ ਪਤਾ ਸੀ ਮੈਂ ਕਹਿੰਦੇ ਦੇਣੇ ਨਹੀਂ ਇਹਦੀਆਂ, ਇਹਦਾ ਬੋਲਾਂ ਲੱਗਦੀਆਂ ਨੇ।
ਕੋਈ ਨਹੀਂ ਜਦੋਂ।
ਲਓ ਜੀ, ਹੁਣ ਸ਼ਾਮ ਦੀ ਕਰਨ ਲੱਗ ਗਏ ਸਬਜ਼ੀ ਤਿਆਰ। ਤੇ ਬਜ਼ੁਰਗਾਂ ਦਾ ਇਹ ਸੁੱਖ ਹੋ ਜਾਂਦਾ ਹਨਾ। ਹੁਣ ਮੰਮੀ ਆਈ ਹੋਈ ਆ, ਇਹ ਸੁੱਖ ਹੋ ਗਿਆ ਮੈਨੂੰ। ਸਬਜ਼ੀ ਮੰਮੀ ਨੇ ਸਾਰੀ ਤਿਆਰ ਕਰਤੀ, ਪਹਿਲਾਂ ਗੋਲੇ ਕਰਤੀ। ਮੇਰੀ ਪੱਛਮ ਕਿੱਦਣ ਦੀ ਲਿਆਂਦੀ ਪਈ ਸੀ, ਟਾਈਮ ਹੀ ਨਹੀਂ ਸੀਗਾ ਲੱਗਦਾ। ਹੁਣ ਚੱਲ ਕੋਈ ਡਿਜ਼ਾਈਨ ਦੇਖ ਕੇ ਮੈਂ ਉਹਨੂੰ ਬਣਾਉਣ ਲੱਗ ਜੂੰਗੀ। ਤੇ ਉਹ ਕਰਤੇ ਵਿਚਾਰੀ ਨੇ, ਹੁਣ ਸਬਜ਼ੀ ਤਿਆਰ ਕਰਤੀ। ਤੇ ਮੈਂ ਤਾਂ ਇਹ ਸੁੱਖ ਜਾਂ ਕਦੇ ਮਾਣਿਆ ਹੀ ਨਹੀਂ ਹੈਗਾ। ਬਸ ਹੁਣ 2-3 ਸਾਲ ਹੋ ਗਏ ਮੰਮੀ ਬਿਮਾਰ ਹੋ ਗਈ ਸੀ। ਅੱਗੇ ਮੰਮੀ ਵਿਚਾਰੀ ਵਿੱਚ ਦੀ ਮੇਰੇ ਨਾਲ ਕਰਵਾ ਜਾਂਦੀ ਸੀਗੀ। ਤੇ ਸਾਰੇ ਹਨਾ ਰਿਸ਼ਤੇ ਤਾਂ ਜ਼ਰੂਰੀ ਹੁੰਦੇ ਨੇ ਘਰ ਦੇ ਵਿੱਚ, ਬਜ਼ੁਰਗ ਵੀ ਜ਼ਰੂਰੀ ਨੇ। ਜਿਵੇਂ ਆਪਾਂ ਕਹਿੰਦੇ ਹਾਂ ਬੱਚੇ ਜ਼ਰੂਰੀ ਨੇ, ਤਾਂ ਬਜ਼ੁਰਗ ਵੀ ਜ਼ਰੂਰੀ ਨੇ ਘਰ ਦੇ ਵਿੱਚ। ਤੇ ਇਹ ਵੀ ਲਾਈਫ ਦਾ ਹਨਾ ਇੱਕ ਉਹ ਹੁੰਦਾ। ਤੇ ਹੁਣ ਮੰਮੀ ਆਈ ਤੋਂ ਜੀ ਵੀ ਲੱਗਿਆ ਹੋਇਆ ਸਾਡਾ ਪੂਰਾ ਹਨਾ, ਗੱਲਾਂ ਬਾਤਾਂ ਕਰੀ ਜਾਂਦੇ ਆ ਤੇ ਨਾਲੇ ਰੌਣਕ ਹੋਈ ਪਈ ਆ। ਜਸਨੀਤ ਤਾਂ ਜਮੇ ਹੀ ਨਹੀਂ ਕੋਲੋਂ ਹਿਲਦੀ ਹੈਗੀ, ਤੇ ਨਾਲੇ ਰਵਨੀਤ ਆਉਣ ਸਾਰ ਇੱਥੇ, ਸੰਦੀਪ ਗੇੜਾ ਦਿੰਦੇ ਨੇ ਉਹ ਇੱਥੇ ਹਨਾ। ਮੰਮੀ ਕਰਕੇ ਅਸੀਂ ਸਾਰੇ ਬਸ ਇੱਥੇ ਹੀ ਰਹਿਣੇ ਆ। ਤੇ ਜਸਨੀਤ ਅੱਜ ਜਮੀ ਨਹੀਂ ਬਾਹਰ ਨਿਕਲੀ, ਹੁਣ ਨਿਕਲੀ ਆ।
ਲੈ ਬਹੁਤ ਆ ਲਸਣ।
ਹਾਂ ਮੰਮੀ, ਬਹੁਤ ਆ। ਤੇ ਮੰਮੀ ਨੇ ਸਾਰੀ ਸਬਜ਼ੀ ਤਿਆਰ ਕਰਤੀ। ਗੋਭੀ ਮੈਂ ਰਾਤ ਬਣਾਉਣ ਨੂੰ ਕਹਿੰਦੀ ਸੀ, ਰਾਤ ਅਸੀਂ ਬਣਾਈ ਨਹੀਂ ਹੈਗੀ। ਸਵੇਰੇ ਅਸੀਂ ਮੱਕੀ ਦੀ ਲਾ ਲਈ ਆ ਲੂਣ ਮਿਰਚ ਪਾ ਕੇ, ਤੇ ਹੁਣ ਬਣਾਉ ਗੋਭੀ ਦੀ ਸਬਜ਼ੀ। ਆਲੂ ਤਾਂ ਮੈਂ ਉੱਥੇ ਹੀ ਕੱਟ ਲੂੰ ਖੜੀ ਖੜੀ।
ਚੱਲ ਤੇਰੇ ਮੱਝ ਜਾ ਫੜੋਗਾ ਨਾ।
ਹੋਰ ਲਓ ਜੀ, ਲੱਗ ਗਈ ਸਬਜ਼ੀ ਬਣਾਉਣ। ਤੇ ਲੂਣ ਮਿਰਚ ਕੁਛ ਮੈਂ ਪਾ ਕੇ ਇਹ 'ਚ ਪਾਇਆ ਹੋਇਆ, ਪਹਿਲਾਂ ਹੀ ਪਾ ਕੇ ਰੱਖ ਲਿਆ ਸੀਗਾ ਮੈਂ ਨਾ। ਹੁਣ ਇਹ ਹੈ ਮੈਨੂੰ ਹੁਣ ਵਾਕ ਕਰਨ ਵੀ ਜਾਣਾ, ਜਦੋਂ ਉਹ ਆ ਗਈਆਂ ਭੈਣਾਂ ਆਵਾਜ਼ ਮਾਰਨਗੀਆਂ ਤੇ ਭੱਜੂਗੀ। ਆ ਕੱਪ ਕਰਤੇ ਇੱਕ ਰਵਨੀਤ ਨੇ ਸੁੱਚਾ ਦੋਨੇ ਕੇ ਲਾ ਦੇ ਹੇਠਾਂ।
ਇੱਕ ਸੁੱਚਾ।
ਤੇ ਗੋਭੀ ਮੈਂ ਚਾਹੇ ਕੋਈ ਵੀ ਸੀਜ਼ਨ ਦੀ ਗੋਭੀ ਹੋਵੇ, ਮੈਂ ਪੂਰਾ ਗਰਮ ਰਿੱਝਦਾ ਪਾਣੀ ਕਰਕੇ ਉਹ 'ਚ ਰੱਖਣੀ ਹੀ ਰੱਖਣੀ ਹੁੰਦੀ ਆ, ਚਾਹੇ ਸਰਦੀ ਦੀ ਹੋਵੇ ਚਾਹੇ ਆਪਾਂ ਗਰਮੀ 'ਚ ਬਣਾਈਏ।
ਸ਼ਾਇਦ।
ਤੇ ਉਹ ਗੋਭੀ ਮੈਂ ਕਦੇ ਵੀ ਨਹੀਂ ਇਸ ਤਰ੍ਹਾਂ ਬਣਾਈ ਹੈਗੀ। ਹੁਣ ਬਸ ਮੈਨੂੰ ਇਹ ਆ ਆਲੂ ਮੇਰੇ ਕੱਟਣ ਵਾਲੇ ਰਹਿੰਦੇ ਨੇ, ਬਾਕੀ ਸਬਜ਼ੀ ਮੰਮੀ ਨੇ ਕੱਟਤੀ ਸੀ। ਸੋਹਣੇ ਹੋ ਜਾਂਦੇ ਨੇ ਫੁੱਲ, ਚਿੱਟੇ ਚਿੱਟੇ ਹੋ ਜਾਂਦੇ ਨੇ। ਕੇਰਾ ਹੁਣ ਸਾਫ਼ ਪਾਣੀ ਪਾ ਦੂੰ ਇਹਨਾਂ ਉੱਪਰ ਦੀ। ਤੇ ਮੈਨੂੰ ਤਾਂ ਉਹ ਸੀਗਾ ਵੀ ਜ਼ਿਆਦਾ ਜਿਹੜੀ ਹੁੰਦੀ ਆ ਗੋਭੀ ਚ ਆਲੂ ਥੋੜੀ ਵਧੀਆ ਲੱਗਦੇ ਨੇ, ਰਵਨੀਤ ਨੂੰ ਲੱਗਦੇ ਨੇ ਜ਼ਿਆਦਾ ਪਸੰਦ। ਆਲੂ ਮੈਂ ਧੋ ਕੇ ਰਾਤ ਸਾਰੇ ਇੱਥੇ ਰੱਖਤੇ ਸੀ ਤੇ ਇਹਦੇ ਵਿੱਚ ਰੱਖਤੇ ਸਾਰੇ, ਇੰਨੇ ਕੁ ਵੱਧ ਸੀ, ਮੈਂ ਇੱਧਰ ਰੱਖਤੇ। ਤੇ ਸਬਜ਼ੀ ਦਾ ਰਾਤ ਅਸੀਂ ਮਿਸ ਕਰ ਲਿਆ। ਰਾਤ ਨਾ ਮੇਰੇ ਇੰਨਾ ਮਾਈਗ੍ਰੇਨ ਦੀ ਪ੍ਰੋਬਲਮ ਨਾਲ ਤੁਹਾਨੂੰ ਦੱਸਿਆ ਸੀ ਤੇ ਇੰਨੀ ਚੀਜ਼ ਪੈਣ ਲੱਗ ਗਈ ਸੀਗੀ ਸਿਰ 'ਚ। ਫਿਰ ਬਸ ਮੈਂ ਇਹ ਰੋਟੀ ਭੁਰਜੀ ਜੀ ਬਣਾ ਕੇ ਤੇ ਕੁਛ ਸਾਗ ਪਿਆ ਸੀਗਾ ਤੇ ਉਹਦੇ ਨਾਲ ਹੀ ਇਹਨਾਂ ਨੂੰ ਰੋਟੀ ਦੇਤੀ ਵੀ ਬਸ ਅਸੀਂ ਤਾਂ, ਮੈਂ ਤਾਂ ਖਾਣੀ ਹੀ ਨਹੀਂ ਸੀ ਹੈਗੀ। ਸਵੇਰੇ ਖਾਧੀ ਆ ਇੱਕ ਰੋਟੀ ਮੱਕੀ ਦੀ। ਚੱਲ ਬਸ ਹੁਣ ਮੈਂ ਆਲੂ ਛਿੱਲ ਲਿਆ, ਮੈਂ ਬਾਹਰ ਹੀ ਛਿੱਲ ਕੇ ਲਿਆਉਂਦੀ ਆ ਬਾਹਰਲੀ ਸੈਲਫ ਤੇ। ਤੇ ਇਹਨੇ ਮਸਾਲਾ ਜਿਹਾ ਭੁੱਜ ਜੂ, ਆ ਕੇ ਪਾ ਦਿੰਨੀ ਆ ਇਹ। ਬਸ ਆਲੂ ਨਵੇਂ ਆਲੂ ਜਾਨੀ ਸੌਖੇ ਸੌਖੇ ਛਿੱਲੇ ਜਾਂਦੇ ਨੇ, ਫਟਾਫਟ ਛਿੱਲ ਕੇ ਆਲੂ ਪਾ ਦਿੰਨੀ ਆ। ਬਾਹਰੇ ਮਿਸਤਰੀਆਂ ਦਾ ਖੜਕਾ ਹੁੰਦਾ, ਇਗਨੋਰ ਕਰਿਓ, ਉਹ ਕਰਦੇ ਨੇ ਉਹ ਮਿਸਤਰੀਆਂ ਦਾ ਨਹੀਂ ਹੁੰਦਾ, ਝਾਰਨੇ ਦਾ ਹੁੰਦਾ ਖੜਕਾ। ਕਿਆ ਮਿਸਤਰੀਆਂ ਦਾ ਖੜਕਾ ਹੁੰਦਾ, ਝਾਰਨਾ ਚਲਾਉਂਦੇ ਨੇ ਨਾ ਉਹ, ਛਾਣਦੇ ਨੇ ਸੀਮੈਂਟ ਬਾਜਰੀ। ਕੁਛ ਮੇਰੀ ਆਵਾਜ਼ ਘੱਟ ਆ ਕੁਛ ਹਨਾ, ਜਦੋਂ ਆਪਣੇ ਐ ਹੁੰਦਾ ਵੀ ਬਾਹਰੇ ਕੋਲ ਹੀ ਕੰਮ ਕਰਦੇ ਨੇ, ਬੋਲਣ ਤੋਂ ਥੋੜੀ ਜੱਕ ਪੈਂਦੀ ਆ। ਤੇ ਜ਼ਰੂਰ ਤੁਸੀਂ ਕੀ ਕਰੀ ਜਾਂਦੇ ਹੋ ਜੀ?
ਬਹੁਤ ਡੱਬੇ ਧੋ ਕੇ ਰੱਖੇ ਨੇ, ਇਹਨਾਂ ਨੂੰ ਪਰਾਤ ਪਾਈ ਐ।
ਅੱਛਾ, ਬਸ ਮੈਂ ਵੀ ਆਟਾ ਗੁੰਨ ਲਿਆ, ਸਬਜ਼ੀ ਬਣ ਗਈ।
ਵਧੀਆ ਨੇ।
ਹੁਣ ਜਦ ਤੁਸੀਂ ਇਧਰੋਂ ਫ੍ਰੀ ਹੋਵੋਗੇ ਤੇ ਰੋਟੀ ਖਾ ਲਿਓ।
ਹੁਣ ਹੱਥ ਧੋਣੇ ਨੇ, ਪੈਰ ਧੋਣੇ ਨੇ।
ਪਾਣੀ ਵੀ ਗਰਮ ਲਿਆਉਣੀ ਆ, ਰਸੋਈ ਵਾਲਾ ਗੀਜ਼ਰ ਚੱਲਦਾ, ਮੈਂ ਲਿਆ ਦਿੰਨੀ ਆ।
ਹਾਂ, ਉਹ ਲੈਣਾ ਮੈਂ ਆਉਣਾ ਕੋਈ ਨਾ। ਉਹ ਤਾਂ ਮੈਨੂੰ ਐ ਨਹੀਂ ਹੱਥ ਹੁੱਥ ਠੰਡੇ ਹੋਏ ਹੁਣ ਮਿੰਟ ਲੱਗੂ, ਮਿੰਟ ਇੱਕ ਦਾ ਕੰਮ।
ਨਹੀਂ ਨਹੀਂ ਨਹੀਂ, ਤੁਸੀਂ ਨਿੱਘੇ ਜਿਹੇ ਪਾਣੀ ਨਾਲ ਪੈਰ ਚੰਗੀ ਤਰ੍ਹਾਂ ਧੋਤੇ ਜਾਣਗੇ।
ਤੇ ਆਹ ਲਾਈਟ ਲਾਤੀ ਆ, ਦੇਖੋ ਜੀ, ਦਿਖਾਵਾਂ। ਇੱਧਰ ਪੈੜਾ ਬੰਨੀ ਹੈਗੀ ਆ। ਬਾਕੀ ਸਵੇਰੇ ਕੱਲ ਨੂੰ ਦਿਖਾਉਂ ਕਿੰਨਾ ਕੁ ਹੋ ਗਿਆ ਕੰਮ, ਕਿਸ ਤਰ੍ਹਾਂ ਦਾ ਹੋ ਗਿਆ। ਦੱਸਿਆ ਮਿਸਤਰੀ ਨੇ ਕਿੱਦਣ ਪੈ ਜੂ?
ਹਾਂ, ਬਸ ਪੇਂਟ ਹੁਣ ਤਾਂ ਲੈਂਟਰ ਤੇ ਕਰਤਾ, ਕੰਧਾਂ ਕੁੰਧਾਂ ਹੋ ਗਿਆ।
ਹੋ ਗਿਆ।
ਕੱਲ ਨੂੰ ਕੀ ਨਾਮ ਹੁੰਦਾ ਉਹਦਾ, ਕੱਲ ਨੂੰ ਉਹ ਬੰਨਣਗੇ
ਅੱਛਾ, ਕੀ ਬੰਨਣਗੇ?
ਝੂਲਾ,
ਝੂਲਾ, ਤੂੰ ਝੂਲਾ ਕਿ ਟੂਲਾ?
ਉਹ ਢੂਲਾ, ਢੂਲਾ, ਹਾਂ ਢੂਲਾ।
ਟੂਲਾ ਟੂਲਾ।
ਕੱਲ ਨੂੰ ਝੂਲਾ ਬੰਨਣਗੇ।
ਅੱਛਾ, ਠੀਕ ਹੈ, ਚਲੋ ਵਾਹਿਗੁਰੂ ਭਲੀ ਕਰੇ,
ਹਾਂ, ਉਹੀ ਕਰੂਗਾ।
ਹਨਾ। ਲਓ ਜੀ, ਹੁਣ ਲੱਗ ਗਈ ਰੋਟੀ ਬਣਾਉਣਾ। ਬਸ ਹੁਣ ਰਵਨੀਤ ਨਾਲ ਤਾਂ ਮੰਮੀ ਨੂੰ ਰੋਟੀ ਫੜਾ ਦੂਗੀ, ਨਾਲੇ ਨਾਲ ਦੀ ਨਾਲ ਇਹ ਰਵਨੀਤ ਖਾ ਲੂ, ਇਹਦੇ ਪਾਪਾ ਖਾ ਲੈਣਗੇ, ਜਸਨੀਤ ਖਾ ਲੂ। ਤੇ ਫਿਰ ਬਸ ਐ ਹੁੰਦਾ ਵੀ ਰੋਟੀ ਦਾ ਕੰਮ ਤਾਂ ਨਿਬੜ ਗਿਆ। ਅੱਜ ਅਸੀਂ ਲੇਟ ਹੋ ਗਏ, ਨਹੀਂ ਅਸੀਂ ਸਾਜਰੇ ਰੋਟੀ ਖਾ ਲੈਂਦੇ ਹੁੰਦੇ ਆ ਸ਼ਾਮ ਨੂੰ, ਤੇ ਅੱਜ ਕੰਮ ਥੋੜਾ ਜਿਹਾ ਜ਼ਿਆਦਾ ਸੀਗਾ। ਤੇ ਹੁਣ ਮੈਂ ਲਾ ਹੀ ਜਾਊਂਗੀ। ਜਿਹੜਾ ਆਹ ਵਾਲਾ ਗੈਸ ਹੈ ਉਹ ਵੀ ਤੇਜ਼ ਵਾਲਾ ਚੱਲਦਾ, ਇਹਦੇ ਫਟਾਫਟ ਫਟਾਫਟ ਰੋਟੀ, ਚਾਹੇ ਪੰਜ ਛੇ ਜਾਣੇ ਬੈਠ ਖਾਣ ਬੈਠ ਜਾਣ, ਸਾਰੇ ਦੀ ਰੋਟੀ ਪੂਰੀ ਹੋਈ ਜਾਂਦੀ ਹੁੰਦੀ ਹੈ ਨਾਲ ਦੀ ਨਾਲ। ਤੇ ਫੇਰ ਦੇਖਦੇ ਆ ਅੱਗੇ। ਬਸ ਹੁਣ ਰੋਟੀ ਰੋਟੀ ਬਣਾ ਕੇ ਕਿਰਾ ਖਾ ਲਈਏ, ਹਨੇਰਾ ਹੋ ਗਿਆ ਹੁਣ। ਹਨੇਰਾ ਤਾਂ ਹੁਣ ਸਾਜਰੀ ਹੋ ਜਾਂਦਾ। ਮੇਰਾ ਟਾਈਮ ਤਾਂ ਹਰਮੀਤ ਕਿੰਨਾ ਕੁ ਹੋਇਆ ਹੋਊਗਾ, ਦੇਖਿਆ ਸੀ?
ਨੋ।
ਦੇਖਿਆ ਨੀ? 6:30, 6:45 ਦਾ ਟਾਈਮ ਹੋਊਗਾ। ਮਿਸਤਰੀ ਹਜੇ ਹੁਣੀ ਗਏ ਨੇ, ਘੰਟਾ ਕੀ ਹੋਇਆ। ਤੇ ਹੁਣ ਬਸ ਰੋਟੀ ਬਣਾ ਕੇ ਖਾ ਕੇ ਤੇ ਫਿਰ ਦੇਖਦੇ ਆ ਕੀ ਕਰਦੇ ਆ। ਹਲੇ ਮੇਰੇ ਕੱਪੜੇ ਦੇ ਤਾਹਾਂ ਮਾਰਨ ਵਾਲੀਆਂ ਪਈਆਂ ਨੇ ਬਾਹਰੋਂ, ਸਟੈਂਡ ਤੋਂ ਲਾਹੇ ਨਹੀਂ ਹੈਗੇ ਅੱਜ। ਤੇ ਮੰਮੀ ਨੂੰ ਸਬਜ਼ੀ ਪਾ ਦੂ, ਇੱਕ ਆਹ ਮਿੱਠੀ ਮਿਰਚ ਦੇ ਦਾਂਗੇ ਨਾਨੀ ਨੂੰ ਨਾਲ ਸਵੇਰੇ। ਉਹ ਕਹਿੰਦੀ ਮੈਨੂੰ ਬਹੁਤ ਟੇਸਟੀ ਲੱਗੀ ਮਿੱਠੀ ਮਿਰਚ। ਮੱਕੀ ਦੀਆਂ ਲੂਣ ਮਿਰਚਾਂ ਵਾਲੀਆਂ ਰੋਟੀਆਂ ਸੀਗੀਆਂ, ਉਹ ਚ ਖਟਿਆਸ ਸੀ ਨਾ, ਇਮਲੀ ਪਾ ਕੇ ਬਣਾਈ ਸੀ, ਇਮਲੀ ਤੇ ਖੰਡ ਪਾ ਕੇ। ਹੁਣ ਉਹ ਦਿਨੋਂ ਦਿਨ ਜਿੰਨਾ ਉਹ ਹੋਈ ਜਾਂਦਾ ਨਾ, ਜਿਵੇਂ ਮਿਰਚਾਂ ਦਾ ਮੁਰੱਬਾ ਹੁੰਦਾ, ਇਸ ਤਰ੍ਹਾਂ ਹੋਈ ਪਈ ਨੇ। ਖੱਟੀ ਮਿੱਠੀ ਜਿਹੀ ਬਹੁਤ ਟੇਸਟੀ ਲੱਗਦੀ ਆ। ਠੀਕ ਆ ਜੀ, ਬਣਾ ਲਈਏ ਰੋਟੀ, ਖਾ ਲਈਏ। ਤੇ ਆ ਜਾਓ ਮੇਰੇ ਵੀਰ ਭੈਣਾਂ ਹਨਾ, ਜਿਹਨੇ ਖਾਣੀ ਆ ਗੋਭੀ ਦੀ ਸਬਜ਼ੀ ਨਾਲ ਰੋਟੀ, ਤੇ ਉਹ ਆ ਜਾਓ ਜਿਹਨੂੰ ਗੋਭੀ ਦੀ ਸਬਜ਼ੀ ਪਸੰਦ ਹੈ, ਜਿਹਦਾ ਦਿਲ ਕਰਦਾ ਅੱਜ ਖਾਣ ਨੂੰ, ਕਿਉਂਕਿ ਕਦੇ ਕਦੇ ਤਾਂ ਵਧੀਆ ਲੱਗਦੀ ਹੈ ਵਿੱਚ ਦੀ। ਤੇ ਹੁਣ ਇਹਦੇ ਨਾਲ ਹੀ ਵੀਡੀਓ ਨੂੰ ਕਰ ਦਿੰਦੇ ਆ ਐਂਡ। ਕੱਲ ਨੂੰ ਮਿਲਾਂਗੇ ਨਵੀਂ ਵੀਡੀਓ ਨਾਲ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਜ਼ਰੂਰ ਰਿਸਪੌਂਸ ਦਿਆ ਕਰੋ ਵੀਡੀਓ ਨੂੰ। ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ।